ਲੁੱਟ ਦੀ ਨੀਅਤ ਨਾਲ ਆਦਮੀ ਦਾ ਕਤਲ ਕਰ ਦਿੱਤਾ ਗਿਆ ਹੈਗਾ।
ਕੀ ਕਰਤਾ ਗਿਆ?
ਕਤਲ ਕਰ ਦਿੱਤਾ ਹੈਗਾ।
ਕਿਹਦਾ?
ਮੁੰਡਾਰ ਕਲਾਂ ਚ।
ਦੇਖੋ, ਇੱਕ ਭੰਡ ਨੂੰ ਬਣਾਤਾ ਸੀ ਮੁੱਖ ਮੰਤਰੀ, ਜਿਹਨੂੰ ਕੰਮ ਤਾਂ ਕੁਛ ਆਂਦਾ ਨਹੀਂ, ਇਕੱਲੇ ਗੱਲਾਂ ਆਉਂਦੀਆਂ ਨੇ। ਹੁਣ ਚਲੋ ਗੱਲਾਂ ਤਾਂ ਮਾਰੀ ਜਾ ਰਿਹਾ ਹੈਗਾ, ਲੇਕਿਨ ਮਾੜਾ ਮੋਟਾ ਕਾਨੂੰਨ ਵਿਵਸਥਾ ਵਾਸਤੇ ਕੋਈ ਐਸਐਸਪੀਆਂ ਦੀ ਮੀਟਿੰਗ ਬੁਲਾ। ਬਾਦਲ ਸਾਹਿਬ ਹਰ ਮਹੀਨੇ, ਹਰ ਹਫਤੇ ਐਸਐਸਪੀ ਦੀ ਮੀਟਿੰਗ ਕਰਿਆ ਕਰਦੇ ਸੀ। ਅਖਬਾਰ 'ਚ ਕੋਈ ਖਬਰ ਆ ਜਾਏ, ਨਾਲ ਦੀ ਨਾਲ 6 ਵਜੇ ਸਵੇਰੇ ਫੋਨ ਚਲੇ ਜਾਂਦਾ ਸੀ। ਅੱਜ ਤੁਸੀਂ ਦੱਸੋ ਮੁਕਤਸਰ 'ਚ ਕਿਵੇਂ ਪੈਸੇ ਲੁੱਟ ਕੇ ਕਤਲ ਦਾ ਮਾਮਲਾ ਹੋਇਆ, ਪੈਸੇ ਲੁੱਟਣ ਦਾ ਮਾਮਲਾ। ਤੁਸੀਂ ਕੋਈ ਚੈਨਲ ਟੀਵੀ ਦਾ ਚਲਾ ਲਓ, ਕੱਲੇ ਲੁੱਟਾਂ ਖੋਹਾਂ, ਕਤਲ, ਫਿਰੌਤੀਆਂ, ਬਸ ਆਹੀ ਖਬਰਾਂ ਆ ਰਹੀਆਂ ਨੇ ਤੇ ਕੋਈ ਖਬਰ ਨਹੀਂ ਦੇਖਣ ਨੂੰ ਮਿਲਦੀ ਕਿ ਮੁੱਖ ਮੰਤਰੀ ਨੇ ਪੁਲਿਸ ਨੂੰ ਪੁੱਛਿਆ ਵੀ ਤੁਹਾਡੇ ਰਾਜ 'ਚ ਹੋ ਕੀ ਰਿਹਾ ਹੈ, ਇਹ ਕਿਹਨੂੰ ਫੜਿਆ ਤੇ ਕਿਹਨੂੰ ਸਜ਼ਾ ਦਿੱਤੀ, ਇਹਨੂੰ ਠੱਲ ਪਾਉਣ ਵਾਸਤੇ ਕੀ ਹੋ ਰਿਹਾ। ਨਾ ਨਸ਼ਿਆਂ ਨੂੰ ਰੋਕਣ ਵਾਸਤੇ ਕੁਝ ਕੀਤਾ ਜਾ ਰਿਹਾ ਹੈ, ਨਾ ਕਾਨੂੰਨ ਵਿਵਸਥਾ ਨੂੰ ਕੁਝ ਕਰਨ ਵਾਸਤੇ, ਤੇ ਨਾ ਹੀ ਪ੍ਰਸ਼ਾਸਨ ਦੇ ਨਾਲ ਕੋਈ ਮੀਟਿੰਗ ਪਈ ਵੀ ਲੋਕਾਂ ਦੀ। ਅੱਜ ਲੋਕਾਂ ਵਿੱਚ ਹਾਹਾਕਾਰ ਮਚਿਆ ਹੋਇਆ ਹੈ। ਪਿੰਡਾਂ 'ਚ ਮੈਂ ਜਾਂਦੀ ਹਾਂ, ਸਾਫ਼ ਸੁਥਰਾ ਪਾਣੀ ਨਹੀਂ ਆ ਰਿਹਾ। ਲੋਕਾਂ ਦੇ ਮੀਂਹ ਦੇ ਨਾਲ ਬੁਰਾ ਹਾਲ, ਗੰਦੇ ਪਾਣੀ ਓਵਰਫਲੋ ਹੋ ਰਿਹਾ ਹੈ, ਪੀਣ ਦਾ ਪਾਣੀ ਤੱਕ ਨਹੀਂ ਹੈਗਾ। ਇਹਨਾਂ ਦੇ ਕਾਰਡ ਕੱਟੇ। ਹੁਣ ਗਰੀਬ ਨੂੰ 30 ਕਿਲੋ ਕਣਕ ਦਿੰਦੇ ਸੀ, 5 ਕਿਲੋ ਦੇ ਨਾਲ ਤੁਸੀਂ ਇਹਨਾਂ ਦਾ ਰਾਸ਼ਨ ਦੇ ਕਾਰਡ ਕੱਟਦੇ, ਰਾਸ਼ਨ ਕੱਟਤਾ, ਇਹਨਾਂ ਦਾ ਨਰੇਗਾ ਦਾ ਕੰਮ ਬੰਦ ਹੈ, ਇਹਨਾਂ ਦੇ ਸ਼ਗਨ ਦੇ ਚੈੱਕ ਬੰਦ ਹੈ, ਇਹਨਾਂ ਦੇ ਵਜ਼ੀਫੇ ਬੰਦ ਨੇ। ਕੋਈ ਤਾਂ ਇਹਨਾਂ ਨੂੰ ਸਹੂਲਤ ਮਿਲ ਨਹੀਂ ਰਹੀ। ਇੱਥੇ ਤੱਕ ਆਯੁਸ਼ਮਾਨ ਦਾ ਕਾਰਡ ਦਾ ਕੰਮ ਵੀ ਬੰਦ ਹੋ ਗਿਆ ਪੰਜਾਬ 'ਚ, ਇਹਦੀ ਨਲਾਇਕੀ, ਮੁੱਖ ਮੰਤਰੀ ਦੀ ਨਲਾਇਕੀ ਕਰਕੇ।